ਰਾਣਾ ਜੀ, ਕੀ ਕਹਿਣਾ ਚਾਹੁੰਦੇ ਹੋ? ਇਹ ਜ਼ਮੀਨ ਅਕਵਾਇਰ ਹੋਣ ਜਾ ਰਹੀ ਹੈ।
ਇਹ ਜਿਹੜਾ ਪ੍ਰੋਜੈਕਟ ਆ ਜੀ, ਭਾਰਤਮਾਲਾ ਜਿਹਨੂੰ ਕਹਿ ਰਹੇ ਨੇ ਜੀ, ਇਹ ਜੀ ਆਮ ਪੂਰੇ ਆਪਣੇ ਹਿੰਦੁਸਤਾਨ ਦੇ ਵਿੱਚ ਕੱਢ ਰਹੇ ਨੇ ਜੀ, ਪਰ ਸਾਡੇ ਪਿੰਡ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ।
ਜੀ।
ਧੱਕਾ ਇਸ ਕਰਕੇ ਹੋ ਰਿਹਾ ਕਿਉਂਕਿ ਸਾਡੇ ਪਿੰਡ ਦੀ ਜਿਹੜੀ ਕੁੱਲ ਜ਼ਮੀਨ ਆ ਜੀ, ਉਹ ਪੰਦਰਾਂ ਸੌ ਉਣੰਜਾ ਏਕੜ ਆ ਜੀ। ਉੱਨੀ ਸੌ ਛਪੰਜਾ ਦੇ ਵਿੱਚ ਮੁਰੱਬੇਬੰਦੀ ਹੋਈ ਸੀ, ਕਿੱਲੇਬੰਦੀ ਹੋਈ ਸੀ, ਸਾਰੇ ਬੰਦਿਆਂ ਨੂੰ ਅਲਾਟ ਕਰਤੀ ਸੀ ਜ਼ਮੀਨ ਵੀ ਇਹ ਤੁਹਾਡਾ ਹੱਕ ਆ ਜੀ, ਇਹ ਜਿਹੜਾ ਤੁਹਾਡੀ ਜ਼ਮੀਨ ਆ ਤੁਸੀਂ ਇਹਦੇ ਤੇ ਕਾਬਜ਼ ਹੋ ਜੀ। ਪਰ ਉਹਦੇ ਵਿੱਚੋਂ ਪੰਜ ਸੱਤ ਆਪਣੇ ਕੁਛ ਕੁ ਜ਼ਮੀਨ ਆ ਜਿਹੜੀ, ਉਹਦੇ ਇੰਤਕਾਲ ਹੋ ਗਏ ਸੀ ਜੀ, ਜਦੋਂ ਪੈਪਸੂ ਦੀ ਸਰਕਾਰ ਸੀ ਜੀ, ਰੋ- ਪੈਪਸੂ ਰੋਡਵੇਜ਼ ਦੀ ਸਰਕਾਰ, ਪੈਪਸੂ ਦੀ ਸਰਕਾਰ ਸੀ ਜੀ। ਉਹਦੇ ਵਿੱਚ ਸਰਕਾਰ ਨੇ ਹਦਾਇਤ ਕਰਤੀ ਵੀ ਇਹਨਾਂ ਲੋਕਾਂ ਤੋਂ ਤੁਸੀਂ ਪੈਸੇ ਭਰਵਾ ਲਓ, ਤਾਂ ਦੋ ਸੌ ਰੁਪਈਆ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਸਾਡੇ ਕੁਝ ਲੋਕਾਂ ਨੇ ਪੈਸੇ ਭਰਤੇ ਜੀ। ਉਹ ਜਿਨ੍ਹਾਂ ਨੇ ਪੈਸੇ ਪੈਸੇ ਤਾਂ ਸਾਰਿਆਂ ਦੇ ਭਰੇ ਹੋਏ ਨੇ, ਪਰ ਕੁਝ ਕੁ ਲੋਕਾਂ ਦੇ ਜ਼ਮੀਨ ਦੇ ਜਿਹੜੇ ਇੰਤਕਾਲ ਨੇ ਪੀਰੀਅਡ ਡੀਸੀ ਸਾਹਿਬ ਕੰਨੀਓ ਮਨਜ਼ੂਰ ਹੋ ਗਏ, ਉਹ ਉਹਨਾਂ ਦੇ ਇੰਤਕਾਲ ਹੋ ਚੁੱਕੇ ਜੀ। ਪਰ ਵਿਤਕਰਾ ਸਾਡੇ ਲੋਕਾਂ ਨਾਲ ਇਸ ਕਰਕੇ ਹੋ ਰਿਹਾ ਜੀ, ਇੱਕੋ ਪਰਿਵਾਰ ਦੇ ਵਿੱਚ ਦੋ ਭਰ- ਭਰਾ ਨੇ ਜਾਂ ਤਿੰਨ ਭਰਾ ਨੇ ਜੀ, ਇੱਕ ਭਰਾ ਦੇ ਇੰਤਕਾਲ ਹੋ ਗਏ ਜੀ, ਦੂਸਰੇ ਦੇ ਹੋ ਨਹੀਂ ਰਹੇ ਜੀ। ਉਹ ਇਸ ਕਿਉਂ ਨਹੀਂ ਹੋ ਰਹੇ, ਸਰਕਾਰ ਦੱਸ ਸਕਦੀ ਹੈ ਜੀ, ਕਿਉਂ ਨਹੀਂ ਉਹਨਾਂ ਨੇ ਕੀਤੇ ਜੀ?
ਇਹ ਅਣਗਹਿਲੀ ਕਿੱਥੇ ਹੋਈ ਹੈ?
ਇਹ ਅਣਗਹਿਲੀ ਸਰਕਾਰ ਨੇ ਕੀਤੀ ਹੈ ਜੀ। ਸਰਕਾਰ ਨੇ ਅਣਗਹਿਲੀ ਇਸ ਕਰਕੇ ਕੀਤੀ ਹੈ, ਜਦੋਂ ਬਾਕੀ ਬੰਦਿਆਂ ਦੇ ਇੰਤਕਾਲ ਹੋ ਗਏ ਜੀ, ਬ- ਦੂਜਿਆਂ ਦੇ ਜਿਨ੍ਹਾਂ ਦੇ ਰਹਿੰਦੇ ਨੇ ਉਹਦੇ ਕਿਉਂ ਨਹੀਂ ਕਰਦੇ ਜੀ? ਜਦੋਂ ਇੰਤਕਾਲ ਕਰ ਰਹੇ ਨੇ, ਡੀਸੀ ਸਾਹਿਬ ਨੇ ਮਨਜ਼ੂਰੀ ਦੇਣੀ ਹੈ ਜੀ, ਸਰਕਾਰ ਨੇ ਡੀਸੀ ਨੂੰ ਕਹਿਣਾ, ਡੀਸੀ ਵੀ ਸਰਕਾਰ ਹੈ ਜੀ, ਉਹ ਉਹਨਾਂ ਨੂੰ ਹਦਾਇਤ ਕਰਨ ਜੀ ਵੀ ਤੁਸੀਂ ਬਾਕੀ ਲੋਕਾਂ ਦੇ ਜਿਹੜੇ ਇੰਤਕਾਲ ਜਿਵੇਂ ਪਹਿਲਾਂ ਹੋਏ ਨੇ ਉਹਨਾਂ ਦੇ ਉੱਕਣੇ ਹੋਣ ਜੀ, ਉਹਨਾਂ ਦੇ ਇੰਤਕਾਲ ਕਰਕੇ ਉਹਨਾਂ ਨੂੰ ਤੁਸੀਂ ਪੀ ਰੈਂਟ ਦਵਾਓ ਜੀ, ਪੀ ਰੈਂਟ ਦਵਾ ਕੇ ਇੰਤਕਾਲ ਕਰੋ, ਜਿਹੜਾ ਬਣਦਾ ਮੁਆਵਜ਼ਾ ਜੀ। ਸਾਡਾ ਪਿੰਡ ਨਹੀਂ ਕਹਿੰਦਾ ਵੀ ਤੁਸੀਂ ਸੜਕ ਨਾ ਕੱਢੋ, ਸਾਡਾ ਪਿੰਡ ਇਹ ਕਹਿੰਦਾ ਵਾ ਵੀ ਜਿਵੇਂ ਬਾਕੀ ਹਿੰਦੁਸਤਾਨ ਦੇ ਵਿੱਚ ਲੋਕਾਂ ਨੂੰ ਪੈਸੇ ਦਿੱਤੇ ਨੇ, ਸਾਨੂੰ ਪੈਸੇ ਦਿਓ, ਜਿਹੜਾ ਸਾਡਾ ਹੱਕ ਬਣਦਾ ਸਾਨੂੰ ਦਿਓ। ਇੱਕ ਪਾਸੇ ਤਾਂ ਸਰਕਾਰ ਲੋਕਾਂ ਨੂੰ ਘਰੋਂ ਬੇਘਰ ਕਰ ਰਹੀ ਹੈ ਜੀ, ਜ਼ਮੀਨ ਦੇ ਉੱਤੇ ਲੋਕ ਆਪਣਾ ਰੋਜੀ ਰੋਟੀ ਕਮਾ ਰਹੇ ਨੇ, ਕੰਮ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਆਪਣੇ ਬੱਚੇ ਪਾਲ ਰਹੇ ਨੇ।
ਕੀ ਸਰਕਾਰ ਦਾ ਕਹਿਣਾ ਹੈ ਕਿ ਤੁਹਾਡੇ ਕੋਲ ਮਾਲਕੀ ਨਹੀਂ ਹੈ।
ਮਾਲਕੀ ਸਰ ਸਰਕਾਰ ਨੇ ਦੇਣੀ ਹੈ ਜੀ, ਬਾਕੀਆਂ ਨੂੰ ਮਿਲੀ ਹੋਈ ਹੈ ਉਹਨੂੰ। ਆਹ ਦੇਖੋ ਸਾਡੇ ਕੋਲ ਪੰ- ਆਹ ਉੱਨੀ ਸੌ ਛਪੰਜਾ ਦਾ ਜਦੋਂ ਪੈਪਸੂ ਦੀ ਸਰਕਾਰ ਸੀ, ਉਹਦੇ ਵਿੱਚ ਸਰਕਾਰ ਨੇ ਬਕਾਇਦਾ ਸਾਨੂੰ ਹ- ਦਿੱਤ- ਦ- ਲੈ- ਦਿੱਤਾ ਸੀ ਜੀ ਇਹ ਵੀ ਤੁਸੀਂ ਇਹਦੇ ਅਧੀਨ ਰਾਹੀਂ ਆਹ ਹੁਕਮ ਆ ਜੀ ਇਹ ਸਰਕਾਰ ਦੇ।
ਪਰ ਮਾਲ ਰਿਕਾਰਡ ਦੇ ਵਿੱਚ ਦਰੁਸਤੀ ਨਹੀਂ ਹੋ ਸਕੀ।
ਵੀ ਇਹ ਤਾਂ ਸਰਕਾਰ ਦਾ ਉਹ ਮਾਰ ਸਰਕਾਰ ਨੇ ਕਰਾਉਣਾ ਹੀ ਕਰਾਉਣੀ ਆ ਦਰੁਸਤੀ ਜੀ, ਲੋਕਾਂ ਨੇ ਥੋੜ੍ਹਾ ਕਰਾਉਣੀ ਆ ਜੀ।
ਤੁਸੀਂ ਹਾਈ ਤੁਸੀਂ ਹਾਈ ਕੋਰਟ ਵੀ ਗਏ ਸੀ।
ਦੇਖੋ ਸਰ, ਜਦੋਂ ਬੰਦੇ ਜਦੋਂ ਕਹਿੰਦੇ ਵੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਜੀ, ਹਾਈ ਕੋਰਟ ਤਾਂ ਸਾਨੂੰ ਖਬਰ ਹੈ, ਸੁਪਰੀਮ ਕੋਰਟ ਵੀ ਜਾਣਾ ਪੈ ਜਾਵੇ, ਸਾ- ਸਾਡੇ ਲੋਕ ਜਾਣਗੇ ਜੀ, ਅਸੀਂ ਨਾਲ ਜਾਵਾਂਗੇ ਜੀ।
ਹੂੰ।
ਪਰ ਜਦੋਂ ਤੱਕ ਸਾਨੂੰ ਹੱਕ ਨਹੀਂ ਮਿਲਦੇ, ਅਸੀਂ ਤਾਂ ਅੱਜ ਬੈਠੇ ਆ। ਜਦੋਂ ਸਰਕਾਰ ਕੋਈ ਲੈ ਕੇ ਬੁਲਡੋਜ਼ਰ ਆਵੇ, ਅਸੀਂ ਤਾਂ ਜਾਨਾਂ ਦੇਣ ਨੂੰ ਤਿਆਰ ਬੈਠੇ ਆ ਜੀ।
ਹੇਠਲੀ ਕੋਰਟ ਦਾ ਫੈਸਲਾ ਕੀ ਹੈ?
ਦੇਖੋ ਇਹ ਸ- ਇਹ ਕੋਰਟ ਵਾਲੇ ਦੱਸ ਸਕਦੇ ਆ ਜੀ, ਅਸੀਂ ਕੋਰਟ ਮੈਂ ਨਹੀਂ ਗਿਆ ਜੀ। ਮੈਂ ਤੁਹਾਨੂੰ ਕਹਾਂ ਵੀ ਹੇਠਲੀ ਕੋਰਟ ਕੁਛ ਕਹਿੰਦੀ ਆ, ਕੋਰਟਾਂ ਨੂੰ ਛੱਡੋ ਜੀ, ਕੋ- ਕੇਸ ਹੁੰਦੇ ਰਹਿਣਗੇ, ਕੁਛ ਹੋਈ ਜਾਵੇ। ਜਦੋਂ ਆਹ ਸਰਕਾਰ ਦਾ ਫੈਸਲਾ ਪਿਆ ਜੀ ਉੱਨੀ ਸੌ ਛਪੰਜਾ ਦਾ, ਇਹਦੇ ਦੀ ਇਹਦੇ ਇਹਦੇ ਰਾਹੀਂ ਸਰਕਾਰ ਕਰੇ ਜੀ ਇੰਤਕਾਲ।
ਜਦੋਂ ਬਾਕੀਆਂ ਦੇ ਹੋ ਗਏ, ਹੁਣ ਸਾਡੇ ਬੱਤੀ ਏਕੜ ਜ਼ਮੀਨ ਆ ਰਹੀ ਆ ਜੀ। ਇਹ ਪਰ ਭਾਰਤ ਮਾਲਾ ਮਾਲਾ ਪ੍ਰੋਜੈਕਟ ਦੇ ਸੱਤ ਏਕੜ ਦੇ ਜ਼ਮੀਨ ਦੇ ਪੈਸੇ ਮਿਲ ਗਏ, ਜਿਹੜੇ ਬਾਕੀ ਪੱਚੀ ਰਹਿ ਗਏ ਉਹਨਾਂ ਨੂੰ ਹੁਣ ਖੂਹ ਛੱਡ ਦੇਣ ਜੀ?
ਇਹ ਫਿਰ ਇਹ ਇਹ ਕਿਉਂ ਇਹ ਕਿਉਂ ਨਹੀਂ ਹੋ ਰਿਹਾ ਫਿਰ ਇਹ?
ਕਿੱਥੇ ਜਾਣ ਜੀ ਜਵਾਕ ਲੈ ਕੇ ਜੀ ਉਹ? ਇਹ ਸਰਕਾਰ ਦੀ ਅਣਗਹਿਲੀ ਆ ਜੀ। ਸਰਕਾਰ ਨੇ ਇੰਤਕਾਲ ਕਰਨੇ, ਸਾਡੇ ਪਿੰਡ ਦਾ ਕੋਈ ਬੰਦਾ ਇਹੋ ਜਿਹਾ ਤਾਂ ਹੈ ਨਹੀਂ ਵੀ ਚੱਕ ਕੇ ਲਿਖ ਦੂ। ਆਖਰਕਾਰ ਜੇ ਸਰਕਾਰ
ਨਹੀਂ, ਅਕਸਰ ਤੌਰ ਤੇ ਮਾਲਕ ਭਾਜਾ ਦਰੁਸਤੀ ਕਰਾਉਂਦੇ ਆ ਤਾਂ ਜਾ ਕੇ ਮਾਲਕ ਨੂੰ ਜਾ ਕੇ ਹੀ ਉੱਥੇ ਦਰੁਸਤੀ ਕਰਾਉਣੀ ਪੈਂਦੀ ਆ।
ਦੇਖੋ ਜੀ, ਕੋਈ ਸੁਣਵਾਈ ਨਹੀਂ ਜੀ, ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ। ਜਦੋਂ ਸਰਕਾਰਾਂ ਬਣਦੀਆਂ ਨੇ, ਚਾਹੇ ਸਰਕਾਰ ਕਿਸੇ ਮਹਿਕਮੇ ਦੀ ਆ, ਕ- ਕ- ਕਿਸੇ ਵੀ ਪਾਰਟੀ ਦੀ ਆ, ਸਾਡੇ ਭੋਲੇ ਭਾਲੇ ਲੋਕਾਂ ਨੂੰ ਲੋਲੀਪਾਪ ਦਿੱਤਾ ਜਾ ਰਿਹਾ ਜੀ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੀ ਹਰ ਵਕਤ ਤੁਹਾਡੇ ਨਾਲ ਖੜਨ ਨੂੰ ਤਿਆਰ ਆ ਜੀ। ਸਰਕਾਰ ਕੋਈ ਆ, ਚਾਹੇ ਚਾਹੇ ਮ- ਪਿਛਲੀਆਂ ਲੰਘੀਆਂ, ਚਾਹੇ ਮੌਜੂਦਾ ਵਾ, ਉਹ ਕਹਿਣ ਵੀ ਭਾਈ ਤੁਸੀਂ ਇੰਤਕਾਲ ਕਰੋ, ਕਿਉਂ ਨਹੀਂ ਕਰਦੇ ਜੀ?
ਹੁਣ ਧਰਨੇ ਬਾਰੇ ਕੀ ਕਹਿਣਾ ਕਿ ਹੁਣ?
ਧਰਨਾ ਤਾਂ ਦੇਖੋ ਜੀ ਇਹ ਜਾਰੀ ਰਹੂਗਾ ਜੀ, ਚਾਹੇ ਪਿੰਡ ਦੇ ਲੋਕਾਂ ਨੂੰ, ਬੱਚਿਆਂ ਨੂੰ, ਸਾਨੂੰ ਸਾਰਿਆਂ ਨੂੰ ਜਾਨਾਂ ਦੇਣੀਆਂ ਪੈ ਜਾਣ, ਜਦੋਂ ਤੱਕ ਅਸੀਂ ਇੱਥੇ ਦੀ ਕੋਈ ਲੰਘਣ ਨਹੀਂ ਦਿੰਦੇ ਜੀ ਚੀਜ਼, ਜਦੋਂ ਤੱਕ ਸਾਡੇ ਪਿੰਡ ਦੇ ਲੋਕਾਂ ਦਾ ਨਾ ਇੰਤਕਾਲ ਹੋਵੇ ਜੀ, ਨਾ ਇਹਨਾਂ ਨੂੰ ਪੈਸੇ ਮਿਲਣ। ਜਦੋਂ ਪੈਸੇ ਮਿਲਣਗੇ, ਜਦੋਂ ਇਹਨਾਂ ਦੇ ਇੰਤਕਾਲ ਹੋ ਜਾਣਗੇ, ਫੇਰ ਬਣਾ ਲੈਣ ਸੜਕ। ਇੱਕ ਪਾਸੇ ਤਾਂ ਲੋਕਾਂ ਨੂੰ ਤੁਸੀਂ ਘਰੋਂ ਬੇਘਰ ਕਰਦੇ ਹੋ ਜੀ, ਇੱਥੋਂ ਉੱਠ ਕੇ ਜਾਣਾ ਦੂਜੇ ਪਾਸੇ, ਜਦੋਂ ਬੰਦਾ ਕੋਈ ਜਾਓ ਕੇ ਆਪਣੀ ਜ਼ਮੀਨ ਖਰੀਦੂਗਾ, ਹੁਣ ਤਾਂ ਘਰੇ ਬੈਠੇ ਨੇ, ਕਿੰਨਾ ਔਖਾ ਹੁੰਦਾ ਜੀ।
Thank
ਇਸੇ ਤਰ੍ਹਾਂ ਮਕਾਨ ਬਣੇ ਹੋਏ ਨੇ ਖੇਤ ਖੇਤਾਂ ਦੇ ਵਿੱਚ ਜੀ। ਮਕਾਨਾਂ ਵਾਲਿਆਂ ਨੂੰ ਪਹਿਲਾਂ ਕਹਿਤਾ ਵੀ ਤੁਸੀਂ ਜੀ ਆਪਦੀਆਂ ਫਾਈਲਾਂ ਤਿਆਰ ਕਰੋ ਜੀ, ਉਹਨਾਂ ਤੋਂ ਫਾਈਲਾਂ ਤਿਆਰ ਕਰਵਾ ਰਹੀਆਂ, ਉਹਨਾਂ ਦੀਆਂ ਮਿਣਤੀਆਂ ਹੋ ਗਈਆਂ, ਜਿਵੇਂ ਜ਼ਮੀਨ ਦੀ ਮਿਣਤੀ ਹੋਈ, ਉਹਨਾਂ ਨੂੰ ਕਹਿਤਾ ਵੀ ਕਦੇ ਪੀਡਬਲਯੂਡੀ ਵਾਲਾ ਮਹਿਕਮਾ ਭੇਜਤਾ, ਕਦੇ ਕੋਈ ਭੇਜਤਾ, ਤੁਹਾਡਾ ਇਹ ਤੇ ਕਿੰਨਾ ਪੈਸਾ ਲੱਗਿਆ ਜੀ, ਕੀ ਹੋਇਆ ਜੀ।
you ਜੀ।
ਜਦੋਂ ਪੈਸੇ ਲੈਣੇ ਸੀ, ਜਦੋਂ ਕਹਿੰਦੇ ਜੀ ਤੁਸੀਂ ਕੋਰਟ 'ਚ ਜਾਓ, ਪਹਿਲਾਂ ਕਿਉਂ ਨਹੀਂ ਕਿਹਾ? ਦੇਖੋ, ਹਿੰਦ- ਜਿਹੜੀ ਸੈਂਟਰ ਸਰਕਾਰ ਆ, ਉਹ ਪੰਜਾਬ ਸਰਕਾਰ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਪੈਸੇ ਦੇ ਚੁੱਕੀ ਆ। ਭਾਰਤਮਾਲਾ ਪ੍ਰੋਜੈਕਟ ਦੇ ਪੈਸੇ ਨੇ ਪੰਜਾਬ ਸਰਕਾਰ ਕੋ ਆ ਚੁੱਕੇ ਨੇ।
ਫਿਰ ਤੁਸੀਂ ਚੈਲੰਜ ਕੀਤਾ ਇਸ ਗੱਲ ਨੂੰ?
ਇਹ ਤਾਂ ਸਰ ਹੁਣ ਸੁਣਦਾ ਹੀ ਨਹੀਂ ਜੀ, ਕੋਈ ਸੁਣਵਾਈ ਨਹੀਂ ਹੈਗੀ। ਚਾਹੇ ਦੱਸੋ ਕਿੱਥੇ ਕਰੀਏ, ਤਾਂ ਹੀ ਤਾਂ ਉਰੇ ਬੈਠੇ ਆ। ਜੇ ਸੁਣਨ ਫਿਰ ਅਸੀਂ ਜਾਈਏ। ਜੇ ਸੁ- ਅਗਲਾ ਐਕਸ਼ਨ ਤਾਂ ਸਰ ਇਹੀ ਹੈ ਜੀ, ਜਿਵੇਂ ਸਾਰੇ ਪਿੰਡ ਦਾ ਏਕਾ ਹੋਊਗਾ, ਸਾਰਾ ਪਿੰਡ ਸਹਿਮਤੀ ਕਰੂਗਾ ਜੀ, ਰੋਡ ਜਾਮ ਕਰਾਂਗੇ ਜੀ, ਜੀਟੀ ਰੋਡ ਤੇ ਜੀ ਧਰਨਾ ਲਾਵਾਂਗੇ ਪੱਕੇ ਤੌਰ ਤੇ ਜੀ।
ਅਗਲਾ ਅਗਲਾ ਐਕਸ਼ਨ ਕੀ ਹੋਏਗਾ?